ਦੋਸਤੋ, ਖੜੇ ਆ ਪਿੰਡ ਚਣਕੋਈਆਂ ਖੁਰਦ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿਖੇ, ਜਿੱਥੇ ਕਿ ਅੱਜ ਦਿਨ ਦਿਹਾੜੇ ਜੋ ਪਿੰਡ ਦੇ ਸਾਬਕਾ ਸਰਪੰਚ ਨੇ ਸਰਦਾਰ ਜਗਜੀਤ ਸਿੰਘ ਜੱਗੀ, ਜੋ ਅਕਾਲੀ ਦਲ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਉੱਪਰ, ਉਹਨਾਂ ਦੇ ਪਰਿਵਾਰ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਹੈ। ਜਿਸ ਤਰ੍ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਜ਼ਮੀਨੀ ਰੰ- ਜ਼ਮੀਨੀ ਵਿਵਾਦ ਨੂੰ ਲੈ ਕੇ ਤਣਾਅ ਚੱਲ ਰਿਹਾ ਸੀ ਤੇ ਜਗਜੀਤ ਸਿੰਘ ਜੱਗੀ ਉੱਪਰ ਇੱਕ ਪੁਲਿਸ ਮੁਕੱਦਮਾ ਵੀ ਦਰਜ ਕੀਤਾ ਗਿਆ ਸੀ। ਇਸ ਤੋਂ ਬਾਅਦ ਜੋ ਪਰਿਵਾਰ ਹੈ, ਜਿਸ ਤਰ੍ਹਾਂ ਕਿ ਫਸਲ ਦੀ ਕਟਾਈ ਹੋਣ ਵਾਲੀ ਹੈ, ਪਰਿਵਾਰ ਆਪਣੀ ਮੋਟਰ ਦੇ ਉੱਪਰ ਬੈਠਾ ਸੀ ਤੇ ਇਸ ਸਮੇਂ ਕੁਝ ਵਿਅਕਤੀਆਂ ਵੱਲੋਂ ਪਰਿਵਾਰ ਦੀਆਂ ਔਰਤਾਂ ਅਤੇ ਪਰਿਵਾਰ ਦੇ ਮੁਖੀ ਬਲਜੀਤ ਸਿੰਘ ਉੱਪਰ ਹਮਲਾ ਕੀਤਾ ਗਿਆ ਤੇ ਉਹਨਾਂ ਨੂੰ ਭਿਆਨਕ ਗੰਭੀਰ ਸੱਟਾਂ ਲਗਾਈਆਂ ਗਈਆਂ ਹਨ। ਤੇ ਇਸ ਪੂਰੇ ਮਸਲੇ ਬਾਰੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਆਓ ਕਰਦੇ ਹਾਂ ਉੱਚ ਅਧਿਕਾਰੀਆਂ ਨਾਲ ਗੱਲਬਾਤ।
ਤਾਂ ਸਾਨੂੰ ਨਾ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਕੋਈ ਐਸਐਚਓ ਨੂੰ ਤੇ ਇੱਥੇ ਕੋਈ ਲੜਾਈ ਝਗੜਾ ਹੋ ਰਿਹਾ, ਤਾਂ ਇਮੀਡੀਏਟ ਉਹਨੂੰ ਭੇਜਿਆ ਤੇ ਮੈਂ ਵੀ ਮੌਕੇ ਤੇ ਆਇਆ ਤੇ ਡੀਐਸਪੀ ਡੀ ਆਪਣੇ ਖੰਨਾ ਸਾਹਿਬ, ਐਸਪੀ ਡੀ ਸਾਹਿਬ ਆਏ ਸੀਗੇ। ਤੇ ਇੱਥੇ ਜਦੋਂ ਅਸੀਂ ਦੇਖਿਆ ਤਾਂ ਉਰੇ ਕਾਫੀ ਇਕੱਠ ਸੀਗਾ ਤੇ ਬੰਦੇ ਕੋਈ ਕਹਿੰਦੇ ਜ਼ਖਮੀ ਜ਼ੁਖਮੀ ਹੋਏ ਆ, ਕੋਈ ਬੰਦੇ ਆਏ ਸੀ ਅਨਨੋਨ ਤੇ ਜਿਨ੍ਹਾਂ ਨੇ ਕੋਈ ਅਟੈਕ ਕੀਤਾ।
ਸਰ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਕਿ ਕਈ ਫਾਇਰ ਹੋਏ ਨੇ, ਕੁਝ ਪਤਾ ਜੀ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ ਉਰੇ?
ਦੇਖੋ, ਇਹਨਾਂ ਦੇ ਕਹਿਣ ਦੇ ਲੋਕਾਂ ਦੇ ਜਿਹੜੇ ਕਹਿ ਰਹੇ ਵੀ ਹੋਈ ਹੈ ਫਾਇਰ, ਬਟ ਉਹ ਅਸੀਂ ਅ, ਸਾਰਾ ਫੋਰੈਂਸਿਕ ਐਫਐਸਐਲ ਬੁਲਾਏ ਹੋਏ ਨੇ, ਉਹਨਾਂ ਦੇ ਮੁਤਾਬਕ ਸਾਰਾ ਪਤਾ ਲੱਗੂਗਾ। ਬਾਕੀ ਇਹਨਾਂ ਦੀ ਸਟੇਟਮੈਂਟ ਲਈ ਜਾਊਗੀ, ਜਿਹੜੇ ਇੰਜਰਡ ਨੇ ਤਾਂ ਉਹਨਾਂ ਦਾ ਪਤਾ ਲੱਗੂਗਾ।
ਜਿਸ ਤਰ੍ਹਾਂ ਸਰ, ਮੌਕੇ ਤੇ ਜਿਸ ਤਰ੍ਹਾਂ ਕਿ ਰੌਂਦ ਪਏ ਵੀ ਨੇ, ਤੁਸੀਂ ਵੀ ਖੁਦ ਦੇਖਿਆ ਹੋਣਾ ਮੌਕੇ ਤੇ, ਕੀ ਕਹਿਣਾ ਚਾਹੋਗੇ?
ਜੀ ਦੇਖੋ, ਰੌਂਦ ਪਏ ਆ, ਉਹ ਸਾਰਾ ਟੈਸਟ ਹੋਊਗਾ ਨਾ ਜੀ ਐਫਐਸਐਲ ਤੋਂ, ਸਾਰਾ ਪਤਾ ਲੱਗ ਜੂਗਾ ਕੀ ਸਿਚੁਏਸ਼ਨ ਸੀ।
ਸਰ, ਕੀ ਇਹ ਜਿਹੜਾ ਮਾਮਲਾ ਜਿਹੜਾ ਜੱਗੀ ਸਰਪੰਚ ਸੀਗਾ ਡਰੱਗ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ, ਉਹਦੇ ਨਾਲ ਜੁੜਿਆ ਹੋਇਆ ਸਾਰਾ ਇਹ?
ਦੇਖੋ, ਇਹਦੇ ਬਾਰੇ ਤਾਂ ਇਨਵੈਸਟੀਗੇਸ਼ਨ ਜਾਊਗਾ ਸਾਰਾ ਕੁਝ। ਫਰਦਰ ਤਾਂ ਜਿਹੜੇ ਬੰਦੇ ਇੰਜਰਡ ਨੇ ਉਹ ਉੱਥੇ ਦਾਖਲ ਨੇ, ਉਹਨਾਂ ਦੀ ਸਟੇਟਮੈਂਟ ਲਈ ਜਾਊਗੀ, ਉੱਥੋਂ ਪਤਾ ਲੱਗਣਾ ਕੀ ਕਹਿਣਾ।
ਕੋਈ
ਸਰ, ਕਿਸ ਚੀਜ਼ ਨੂੰ ਲੈ ਕੇ ਵਿਵਾਦ ਹੋ ਰਿਹਾ ਜੀ ਇਹ?
ਦੇਖੋ, ਕੁਛ ਕੁ ਮੈਨੂੰ ਜਿੱਥੇ ਤੱਕ ਮ- ਪਤਾ ਲੱਗਿਆ ਔਰ ਦੂਰ ਦੀ ਗੱਲ ਵੀ ਇਹ ਜਿਹੜੀ ਜ਼ਮੀਨ ਦੀ ਮਲਕੀਅਤ ਲੈ ਕੇ ਕੋਈ ਹੈ ਇਹਦੇ ਵਿੱਚ, ਤਾਂ ਉਹ ਸਾਰਾ ਚੈੱਕ ਹੋਏਗਾ ਕੀ ਕਹਾਣੀ ਕੀ ਹੈ ਫਿਰ।
ਸਰ, ਇਸ ਮਾਮਲੇ 'ਚ ਕੁਝ ਲੋਕ ਵੀ ਆਇਡੈਂਟੀਫਾਈ ਹੋਏ ਨੇ ਜੀ?
ਸਰ ਇਹ ਪਰ
ਇਹ ਤਾਂ ਸਟੇਟਮੈਂਟ ਤੋਂ ਪਤਾ ਲੱਗੂਗਾ ਜੀ।
ਸਰ ਪਰਿਵਾਰ ਦੀ ਸਰ ਇਹ-
ਸਰ, ਕੋਈ ਪੋਲੀਟੀਕਲ ਇਸ਼ੂ ਤਾਂ ਨਹੀਂ ਹੈਗਾ ਕੋਈ?
ਹਾਂਜੀ, ਨਹੀਂ, ਫਿਲਹਾਲ ਤਾਂ ਦੇਖੋ ਅਸੀਂ ਪ੍ਰਾਇੋਰਟੀ ਮਤਲਬ ਇੱਕ ਫਸਟ ਸਟੈਪ ਹੈ, ਅਸੀਂ ਜੇ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਉਹਦੇ ਵਿੱਚ ਸਾਰਾ ਆਏਗਾ।
ਪੋਲੀਟੀਕਲ ਇਸ਼ੂ ਤਾਂ ਨਹੀਂ ਕੋਈ?
ਸਰ ਪਰਿਵਾਰ ਸਿਕਿਉਰਿਟੀ ਦੀ ਮੰਗ ਕਰ ਰਿਹਾ, ਇਸ ਬਾਰੇ ਮਤਲਬ ਕੀ ਪੁਲਿਸ ਦਾ ਕੀ ਪ- ਅ, ਪੱਖ ਹੈ?
ਪਰਿਵਾਰ ਦੇ ਨਾਲ ਅਸੀਂ ਹਮੇਸ਼ਾ ਖੜ੍ਹੇ ਹਾਂ ਜੀ, ਸਾਡੀ ਪੀਸੀਆਰ ਵਗੈਰਾ ਚੱਲਦੇ ਹਾਂ, ਅਸੀਂ ਆਪਣੇ ਨੰਬਰ ਦੇ ਕੇ ਜਾਵਾਂਗੇ ਇਹਨਾਂ ਨੂੰ, ਕੋਈ ਦਿੱਕਤ ਆਉਂਦੀ ਹੈ ਅਸੀਂ ਚੌਵੀ ਘੰਟੇ।
ਕੋਈ ਸਪੈਸ਼ਲ ਮਤਲਬ ਕੋਈ ਸਪੈਸ਼ਲ ਸਿਕਿਉਰਿਟੀ ਦਿੱਤੀ ਜਾਊਗੀ?
ਦੇਖੋ, ਫੋਰਸ ਸਪੈਸ਼ਲ ਤਾਂ ਅੱਜ ਅਸੀਂ ਨਾਈਟ ਨਾਕੇ ਨੂਕੇ ਉਰੇ ਲਵਾਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ, ਇਹਨਾਂ ਦੀ ਸੇਫਟੀ ਲਈ ਸਾਡੀ ਫਸਟ ਪ੍ਰਾਇੋਰਟੀ ਹੈ ਪਬਲਿਕ ਦੀ।
ਸਰ, ਉਹ ਕਿਹੜਾ ਪਰਿਵਾਰ ਆ ਜੀ ਜਿਹਦੀ ਅ, ਇਹ ਹਮਲਾ ਹੋਇਆ ਜੀ?
ਇਹ ਆ ਸਾਹਮਣੇ ਦੱਸ ਰਹੇ ਜੀ, ਕੋਈ ਘਰ ਹੈ ਜਿਹੜੀ ਕੋਠੀ ਆ ਉਹਨਾਂ ਦੇ ਘਰੇ।
ਸਰ, ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੇ ਕੁਝ ਵੇਰਵਾ ਦੱਸ ਸਕਦੇ ਹੋ ਜੀ ਆਪਾਂ ਕੌਣ ਕੌਣ ਨੇ?
ਜ਼ਖਮੀ ਮੇਰੇ ਐਕਚੁਅਲ ਮੈਂ ਡਾਇਰੀ ਦੇ ਵਿੱਚ ਲਿਖਿਆ ਹੋਇਆ, ਜ਼ਖਮੀ ਇਹਨਾਂ ਦੇ ਕੋਈ ਜੱਗੀ ਚਨ ਕੋਈ ਜਿਹੜੇ ਤੁਸੀਂ ਲੈ ਰਹੇ ਹੋ ਨਾਮ, ਉਹਨਾਂ ਦੇ ਬ੍ਰਦਰ ਕੋਈ ਹੈਗੇ, ਉਹ ਜ਼ਖਮੀ ਹੋਏ ਨੇ।
ਕਿੰਨੇ ਜੈਂਟਸ ਨੇ, ਕਿੰਨੇ ਲੇਡੀਜ਼ ਨੇ?
ਅ, ਇੱਕ ਦੋ ਇੱਕ ਦੋ ਤਾਂ ਜੈਂਟਸ ਨੇ ਤੇ ਇੱਕ ਲੇਡੀ ਹੈ ਜੀ।
ਸਰ, ਆਪਾਂ ਨੂੰ ਇਨਫੋਰਮੇਸ਼ਨ ਕਿੰਨੇ ਵਜੇ ਪਹੁੰਚੀ ਸੀ ਜੀ?
ਇਹਦੇ ਵਿੱਚ ਇੱਕ ਸੌ ਬਾਰਾਂ ਦੀ ਆਈ ਸੀ, ਜੋ ਮੈਂ ਚੈੱਕ ਕਰ ਲੈਂਦੇ ਹਾਂ ਕਿੰਨੇ ਵਜੇ, ਬਟ ਜਦੋਂ ਵੀ ਆਈ ਸੀ ਹੁਣ ਤੋਂ ਦੋ ਘੰਟੇ ਪਹਿਲਾਂ ਆਈ ਸੀਗੀ ਤੇ immediate police ਪਹੁੰਚ ਗਈ ਹੈ।
ਠੀਕ ਹੈ sir, thank you sir.
ਅ, ਭੈਣ ਜੀ, ਕੀ ਨਾਂ ਜੀ ਤੁਹਾਡਾ?
ਕੁਲਦੀਪ ਕੌਰ ਆ ਜੀ।
ਤੇ ਕਿੰਨੇ ਵਜੇ ਦੀ ਘਟਨਾ ਜੀ ਅੱਜ ਇਹ ਜੋ ਤੁਹਾਡੇ ਪਰਿਵਾਰ ਦੇ ਉੱਪਰ ਹਮਲਾ ਕੀਤਾ ਗਿਆ?
ਇਹ ਸ਼ਾਮ ਨੂੰ ਸਾਢੇ ਕੁ ਚਾਰ ਵਜੇ ਦੀ ਗੱਲ ਆ ਜੀ।
ਸਾਢੇ ਚਾਰ ਵਜੇ ਦੀ ਗੱਲ ਹੈ।
ਹਾਂਜੀ, ਇੱਕ ਘੰਟਾ ਪਹਿਲਾਂ ਪੁਲਿਸ ਆਈ ਸੀ ਸਾਡੇ ਕੋਲ, ਅਸੀਂ ਮੋਟਰ ਤੇ ਬੈਠੇ ਦੀ ਵੀ ਜੀ ਸਾਡਾ ਜ਼ਮੀਨ ਦਾ ਕੇਸ ਚੱਲਦਾ ਤੇ ਉਹ ਫਸਲ ਵੱਢਣ ਨੂੰ ਫਿਰਦੇ ਨੇ, ਹੁਣ ਸਾਡੀ ਫਸਲ ਪੱਕੀ ਹੋਈ ਆ।
ਹੂੰ
ਭਰਾ ਨੂੰ ਪਹਿਲਾਂ ਮੇਰੇ ਨੂੰ ਦੋਨਾਂ ਨੂੰ ਇਹਨਾਂ ਨੇ ਗਲਤ ਪਰਚਾ ਪਾ ਕੇ, ਰੇਟ ਮਾਰ ਕੇ ਇਹਨਾਂ ਨੇ ਝੂਠੇ ਪਰਚਿਆਂ 'ਚ ਫਸਾਤਾ। ਉਦੋਂ ਬਾਅਦ ਉਹਨਾਂ ਨੂੰ ਪਰੇ ਕਰਤਾ ਦੋਨਾਂ ਨੂੰ। ਅਸੀਂ ਲੇਡੀਜ਼ ਘਰੇ ਤੀ, ਮੇਰਾ ਵੱਡਾ ਭਰਾ ਘਰੇ ਤੀ। ਹੁਣ ਇਹਨਾਂ ਨੇ ਦੇਖਿਆ ਵੀ ਇਹਨਾਂ ਕੋਲ ਕੋਈ ਹੈ ਨਹੀਂ ਤੇ ਇਹਨਾਂ ਨੇ, ਅਸੀਂ ਉੱਥੇ ਬੈਠੇ ਸੀ ਮੋਟਰ ਤੇ, ਇੱਕ ਘੰਟਾ ਪਹਿਲਾਂ ਪੁਲਿਸ ਨੇ ਆ ਕੇ ਸਾਨੂੰ ਕਿਹਾ ਵੀ ਤੁਸੀਂ ਇੱਥੇ ਇਕੱਠੇ ਕਿਉਂ ਹੋਏ ਬੈਠੇ ਹੋ? ਅਸੀਂ ਕਿਹਾ ਵੀ ਅਸੀਂ ਆਪਣੀ ਮੋਟਰ ਤੇ ਬੈਠੇ ਹਾਂ, ਵੀ ਸਾਡੀ ਫਸਲ ਆ, ਇੱਥੇ ਅਸੀਂ ਬਹਿਣਾ। ਉਹ ਕਹਿੰਦੇ ਤੁਸੀਂ ਪਰੇ ਹੋ ਜਾਓ, ਜੇ ਤੁਸੀਂ ਇੱਥੇ ਬੈਠੋਗੇ ਅਸੀਂ ਤੁਹਾਨੂੰ ਚੱਕ ਕੇ ਲੈ ਜਾਵਾਂਗੇ ਕੱਲ੍ਹ ਨੂੰ, ਜੇ ਤੁਸੀਂ ਇਕੱਠੇ ਹੋ ਕੇ ਬੈਠੋਗੇ।
ਅੱਛਾ ਜੀ। ਹੂੰ ਪੁਲਿਸ ਨੇ ਕਿਹਾ ਤੁਹਾਨੂੰ ਜੀ ਇਹ?
ਉਦੋਂ ਘੰਟੇ ਬਾਅਦ ਚਾ ਹਾਂਜੀ ਹਾਂ, ਉਦੋਂ ਬਾਅਦ ਘੰਟੇ ਬਾਅਦ ਫਿਰ ਛੇ ਸੱਤ ਗੱਡੀਆਂ ਆਈਆਂ ਤੇ ਵੀਹ ਪੱਚੀ ਮੋਟਰਸਾਈਕਲ ਆਏ, ਪਿੰਡ ਵੱਲੋਂ ਆਏ ਨੇ।
ਅੱਛਾ ਜੀ।
ਉਹ ਪਰਲੀ ਮੋਟਰ ਤੇ ਕਢਾ ਕੇ ਉਹ ਉੱਥੋਂ ਪਿਸਤੌਲ ਸੀ ਉਹਨਾਂ ਕੋਲੇ, ਕਿਰਪਾਨਾਂ ਤੀ ਉਹਨਾਂ ਕੋਲੇ ਤੇ ਡੰਡੇ ਤੀ, ਉਹਨਾਂ ਨੇ ਆ ਕੇ ਸਾਡੇ ਤੇ ਹਮਲਾ ਬੋਲਤਾ। ਅਸੀਂ ਲੇਡੀਜ਼ ਸੀ ਕੁਛ ਦਸ ਪੰਦਰਾਂ, ਚਾਰ ਪੰਜ ਅਸੀਂ ਬੰਦੇ ਸੀਗੇ ਇੱਥੇ। ਉਹਨਾਂ ਨੇ
ਤੁਸੀਂ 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 ਕਿਸ ਨੂੰ ਆਇਡੈਂਟੀਫਾਈ ਕੀਤਾ, ਜਾਣਦੇ ਪਛਾਣਦੇ ਹੋ ਜਿਹਨੇ ਹਮਲਾ ਕੀਤਾ?
ਹਾਂਜੀ, ਇੱਕ ਯਾਦਵਿੰਦਰ ਜਾਦੂ ਤੀ, ਉਹ ਲਲਕਾਰੇ ਮਾਰਦਾ ਸੀ ਵੀ ਮੈਂ ਯਾਦਵਿੰਦਰ ਜਾਦੂ ਕਢਾਣੀ ਵਾਲਾ, ਤੇ ਇੱਕ ਕਹਿੰਦਾ ਸੀ ਮੈਂ ਰਾਜਗੜੀਆ ਰਵੀ ਹਾਂ।
ਅੱਛਾ, ਅੱਛਾ ਜੀ,
ਹਾਂਜੀ, ਉਹ ਲਲਕਾਰੇ ਮਾਰਦੇ ਸੀ। ਬਾਕੀ ਹੋਰ ਸਾਰਿਆਂ ਦੇ ਮੂੰਹ ਖੁੱਲੇ ਸੀਗੇ, ਅਸੀਂ ਪਛਾਣਦੇ ਹਾਂ ਜੇ ਉਹ ਸਾਡੇ ਸਾਹਮਣੇ ਆ ਜਾਣਗੇ।
ਅੱਛਾ ਜੀ।
ਵੈਸੇ ਹੁਣ ਸਾਨੂੰ ਪਤਾ ਨਹੀਂ ਸੀ ਵੀ ਉਹ ਬੰਦੇ ਕੌਣ ਸੀ, ਲੱਗਦਾ ਸੀ ਉਹ।
ਕਿਉਂ ਕੀ ਕਹਿਣਾ ਚਾਹੋਗੇ?
ਅੱਜ ਜੋ ਚਣਕੋਈਆਂ ਪਿੰਡ ਵਿੱਚ ਅਸੀਂ ਦੇਖਿਆ ਵੀ ਇੱਥੇ ਜਿਹੜਾ ਗੁੰ ਜਿਵੇਂ ਆਪਾਂ ਕਹਿੰਦੇ ਹਾਂ ਵੀ ਜਿਹੜਾ ਰਾਜ ਆ ਜਿਹੜਾ ਆਪਣਾ ਇੱਥੇ ਬਹੁਤ ਗੁੰਡਾ ਰਾਜ ਆ। ਜਿਵੇਂ ਕਿ ਪਹਿਲਾਂ ਕਾਫੀ ਦਿਨਾਂ ਦੇ ਪਹਿਲਾਂ ਦੇ ਵਿੱਚ ਸਰਪੰਚ, ਸਾਬਕਾ ਸਰਪੰਚ ਜੱਗੀ ਜੋ ਨਸ਼ੇ ਦੇ ਕੇਸ ਦੇ ਵਿੱਚ ਉਹਦਾ ਨਾਮਜ਼ਦ ਕੀਤਾ ਗਿਆ ਨਾਂ। ਅਸੀਂ ਪਹਿਲਾਂ ਵੀ ਪੁਲਿਸ ਨੂੰ ਕਿਹਾ ਸੀ, ਅਫਸਰਾਂ ਨੂੰ ਮਿਲੇ ਸੀ ਵੀ ਇਹ ਨਸ਼ੇ ਵਾਲਾ ਗੱਲ ਨਹੀਂ ਹੈਗੀ, ਵੀ ਇੱਥੇ ਕੋਈ ਜ਼ਮੀਨ ਦਾ ਝਗੜਾ ਇਹਨਾਂ ਦਾ, ਵੀ ਜ਼ਮੀਨ ਦਾ ਕਬਜ਼ੇ ਨੂੰ ਕਰਕੇ ਇਹ ਜਿਹੜਾ ਰੌਲਾ ਜ਼ਮੀਨ ਦਾ ਉਹਨੂੰ ਨਸ਼ੇ ਨਾਲ ਜੋੜਿਆ ਜਾ ਰਿਹਾ। ਅੱਜ ਆਪਾਂ ਨੇ ਦੇਖ ਹੀ ਲਿਆ ਤੁਸੀਂ, ਜੋ ਬਾਹਰੋਂ ਕੋਈ ਬੰਦੇ ਆਏ ਇੱਥੇ, ਉਹਨਾਂ ਨੇ ਸਰੇਆਮ ਗੋਲੀਆਂ ਚਲਾਈਆਂ, ਘਰ ਦੇ ਪਰਿਵਾਰ ਦੇ ਜਿਹੜੇ ਮੈਂਬਰ ਸੀ ਉਹਨਾਂ 'ਤੇ ਕਤਲਾਨਾ ਹਮਲਾ ਵੀ ਕੀਤਾ ਉਹਨਾਂ ਨੇ। ਆਪਾਂ ਸਾਰੇ ਜਾਣਦੇ ਹਾਂ, ਹੁਣ ਪਤਾ ਹੀ ਆ ਤੁਹਾਨੂੰ ਲੱਗ ਗਿਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਇਹ ਲੋਕ ਨੇ ਇਹਨਾਂ 'ਤੇ ਪ੍ਰਸ਼ਾਸਨ ਪੂਰੀ ਕਾਰਵਾਈ ਕਰੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਇਹੀ ਬੇਨਤੀ ਹੈ।
ਅਕਾਲੀ ਦਲ ਵੱਲੋਂ ਕੀ ਸਟੈਪ ਚੱਕਿਆ ਜਾ ਰਿਹਾ ਇਸ ਮਾਮਲੇ ਨੂੰ ਲੈ ਕੇ?
ਅਕਾਲੀ ਦਲ ਵੱਲੋਂ ਤਾਂ ਇਹੀ, ਅਸੀਂ ਪਹਿਲਾਂ ਵੀ ਅਫਸਰਾਂ ਨੂੰ ਮਿਲੇ ਹਾਂ, ਅਫਸਰਾਂ ਕੋਲ ਬੇਨਤੀ ਕੀਤੀ ਆ ਵੀ ਇਹ ਜਿਹੜੇ ਨਸ਼ੇ ਦਾ ਝੂਠਾ ਇਲਜ਼ਾਮ ਲਾ ਕੇ ਉਹਨੂੰ ਫਸਾਇਆ ਜਾ ਰਿਹਾ। ਜਿਹੜਾ ਅਸਲੀ ਮਸਲਾ ਹੈਗਾ ਉਹ ਇੱਥੇ ਜ਼ਮੀਨ ਦਾ, ਕੋਈ ਪੰਦਰਾਂ ਸੋਲਾਂ ਕਿੱਲੇ ਜ਼ਮੀਨ ਜੱਗੀ ਵਾਹੁੰਦਾ, ਪੰਦਰਾਂ ਵੀਹ ਸਾਲ ਤੋਂ ਇਹ ਵਾਹੁੰਦਾ, ਉਹਦਾ ਕੋਈ ਮਸਲਾ ਹੈਗਾ, ਕੋਈ ਨਸ਼ੇ ਦਾ ਮਸਲਾ ਨਹੀਂ ਗਾ, ਸਿਰਫ ਜ਼ਮੀਨ ਦਾ ਮਸਲਾ। ਉਹ ਜ਼ਮੀਨ ਨੂੰ ਲੈ ਕੇ ਅੱਜ ਆਪਾਂ ਨੇ ਦੇਖਿਆ ਵੀ ਜੋ ਹੋਇਆ ਉਹ ਸਾਰੇ ਲੋਕਾਂ ਨੂੰ ਪਤਾ, ਉਹ ਤੁਸੀਂ ਵੀ ਜਾਣਦੇ।
ਪਰਿਵਾਰ ਪਰਿਵਾਰ ਦੇ ਸੁਰੱਖਿਆ ਦੀ ਮੰਗ ਹੀ ਕਰੋਗੇ ਤੁਸੀਂ?
ਪਰਿਵਾਰ ਦੀ ਸੁਰੱਖਿਆ ਦੀ ਮੰਗ ਅਸੀਂ ਕਰਦੇ ਹਾਂ ਜੀ ਵੀ ਪਰਿਵਾਰ ਨੂੰ ਕੋਈ ਸੁਰੱਖਿਆ ਦਿੱਤੀ ਜਾਵੇ, ਕਿਉਂਕਿ ਇਹ ਇਕੱਲਾ ਪਰਿਵਾਰ ਇੱਥੇ ਰਹਿੰਦਾ, ਕੱਲ ਖੇਤਾਂ ਦੇ ਵਿੱਚ ਘਰ ਆ ਇਹਨਾਂ ਦਾ, ਹੋਰ ਇੱਥੇ ਆਲੇ ਦੁਆਲੇ ਕੋਈ ਹੈ ਨਹੀਂ। ਜੇ ਪਿੰਡ 'ਚ ਹੋਵੇ ਪਿੰਡ ਦੇ ਲੋਕ ਵੀ ਆ ਜਾਂਦੇ ਨੇ ਉਹਨਾਂ ਦੀ ਮਦਦ ਲਈ, ਪਰ ਇਹ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰ ਕਰਦੇ ਹਾਂ ਅਸੀਂ ਵੀ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਜਥੇਦਾਰ ਸਾਹਿਬ, ਗੱਲ ਕਰਦੇ ਆ ਸਿਰਫ ਜੋ ਲੜਾਈ ਚੱਲਦੀ ਪਈ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਚੱਲਦੀ ਆ, ਵੀਡੀਓ ਵੀਡੀਓ ਦੀ ਲੜਾਈ ਚੱਲਦੀ ਆ, ਜ਼ਮੀਨੀ ਪੱਧਰ ਤੇ ਪਰਿਵਾਰ ਦੇ ਹੱਕ ਦੇ ਵਿੱਚ ਕੋਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਤਕੜਾ ਮਜ਼ਬੂਤ ਨਾਅਰਾ ਨਹੀਂ ਮਾਰਿਆ ਗਿਆ, ਕੀ ਕਾਰਨ ਨੇ?
ਨਾ ਜੀ ਨਾ, ਅਸੀਂ ਤਾਂ ਤਕੜਾ ਮਾਰਿਆ। ਅਸੀਂ ਇੱਥੋਂ ਪਹਿਲਾਂ ਆਏ ਹਾਂ, ਜਿਸ ਦਿਨ ਇਹ ਵਾਕਿਆ ਹੋਇਆ ਅਸੀਂ S S P S S P ਸਾਹਿਬ ਨੂੰ ਜਾ ਕੇ ਮਿਲੇ ਹਾਂ। ਉਸ ਤੋਂ ਬਾਅਦ ਡੀ I ਜੀ ਸਾਹਿਬ ਨਾਲ ਵੀ ਗੱਲ ਹੋਈ ਆ, ਉਹ ਉਹਨਾਂ ਨੇ ਇਨਕੁਆਰੀ ਲਾਈ ਆ, ਉਹ ਇਨਕੁਆਰੀ ਲੱਗੀ ਚੱਲਦੀ ਆ, ਉਹ ਦੇਖਦੇ ਆ ਵੀ ਕੀ ਇਨਕੁਆਰੀ ਕਰਦੇ ਨੇ।
ਜਥੇਦਾਰ ਸਾਹਿਬ, ਗੱਲ ਕਰਦੇ ਹਾਂ ਜੀ, ਤੁਸੀਂ ਹੁਣੇ ਕਿਹਾ ਕਿ ਐਸਐਸਪੀ ਸਾਹਿਬ ਨੂੰ ਮਿਲੇ, ਉਸ ਤੋਂ ਬਾਅਦ ਜੱਗੀ ਪਰਿਵਾਰ ਤੇ ਇੱਕ ਜਿਹੜੇ ਗਨ ਸਪਲਾਇਰਾਂ ਦਾ ਠੱਪਾ ਲੱਗ ਚੁੱਕਿਆ ਜੀ, ਤਾਂ ਤੁਸੀਂ ਇਨਕੁਆਇਰੀ ਵਾਲੇ ਪਾਸੇ ਕਿਸ ਧਿਆਨ ਚੱਲਦੇ ਹੋ?
ਇਨਕੁਆਰੀ ਤਾਂ ਅਸੀਂ ਇਹੀ ਕਹਿੰਦੇ ਆ ਵੀ ਜੋ ਜਿਹੜਾ ਇਹ ਨਸ਼ੇ ਦੇ ਨਾਲ ਜਿਹੜਾ ਰੌਲਾ ਜ਼ਮੀਨ ਦਾ ਨਸ਼ੇ ਨਾਲ ਜੋੜਿਆ ਜਾ ਰਿਹਾ, ਇਹ ਗਲਤ ਆ।
ਨਹੀਂ, ਮੈਂ ਤੁਹਾਡੇ ਨਾਲ ਫੇਰ ਸਰ ਤਰਕ ਕਰਦਾ ਉਸੇ ਚੀਜ਼ ਦਾ, ਜਿਸ ਤਰ੍ਹਾਂ ਤੁਸੀਂ ਹੁਣੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ, ਪਰ ਉਸ ਤੋਂ ਬਾਅਦ ਤਾਂ ਜੱਗੀ ਪਰਿਵਾਰ ਦੇ ਜਿਹੜੇ ਦੋ ਪਰਸਨ ਨੇ ਉਹਨਾਂ ਤੇ ਮਾਮਲਾ ਦਰਜ ਹੋਇਆ ਜੀ ਇੱਕ ਹੋਰ ਵੈਪਨ ਦਾ ਜੀ, ਅਸਲੇ ਦਾ।
ਹਾਂਜੀ ਹਾਂਜੀ। ਉਹਦੇ ਵਿੱਚ ਮੈਂ ਨਹੀਂ ਉਹਦੇ ਵਾਸਤੇ ਜਾਣਦਾ ਨਹੀਂ ਗਾ ਮੈਨੂੰ ਕਿਸੇ।
ਜਥੇਦਾਰ ਜੀ, ਜਿਵੇਂ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਜਿਹੜਾ ਜੱਗੀ ਸਰਪੰਚ ਆ, ਉਹਦੇ ਤੇ ਪਰਚੇ ਦਰਜ ਕੀਤੇ ਗਏ ਨੇ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਉਹ ਪਰਚੇ ਕੋਈ ਇਹ ਲੜਾਈ ਝਗੜੇ ਦੇ ਹੋਣਗੇ, ਹੋਰ ਤਾਂ ਕੋਈ ਪਰਚਾ ਹੈ ਨਹੀਂ, ਕੋਈ ਕੋਈ ਨਸ਼ੇ ਦਾ ਪਰਚਾ ਤਾਂ ਹੈ ਨਹੀਂ ਵੀ ਕੋਈ ਨਸ਼ੇ ਦਾ ਪਰਚਾ ਹੈ ਕੋਈ।
ਚਾਰ ਸੌ ਵੀਹ ਦਾ ਵੀ ਪਰਚਾ ਦਰਜ ਹੋਇਆ ਹੋਇਆ ਇੱਕ ਵਿੱਚ।
ਡੀਐਸਪੀ ਸਾਹਿਬ ਨੇ ਕੋਈ ਮ- ਇਸ- ਮੈਂਬਰ ਪਰਿਵਾਰ ਦੇ ਮੈਂਬਰ ਜ਼ਖਮੀ ਹੋਏ ਨੇ?
ਨਹੀਂ, ਮੈਂ ਇਹਦੇ ਬਾਰੇ ਨਹੀਂ ਜਾਣਦਾ ਹੈਗਾ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਇੱਕ ਮੇਰਾ ਭਰਾ ਬਲਜੀਤ ਸਿੰਘ, ਇੱਕ ਮੇਰੀ ਭਰਜਾਈ ਰਣਜੀਤ ਕੌਰ, ਉਹਨਾਂ ਦੀ ਵਾਈਫ ਆ, ਤੇ ਇੱਕ ਮੇਰਾ ਮੇਰੀ ਭਰਜਾਈ ਦੂਜੀ ਜਗਜੀਤ ਸਿੰਘ ਦੀ ਵਾਈਫ, ਇੱਕ ਗੁਰਪ੍ਰੀਤ ਛੋਟਾ ਭਰਾ ਉਹਦੀ ਵਾਈਫ, ਤੇ ਬਾਕੀ ਪਿੰਡੋਂ ਦੋ ਮੁੰਡੇ, ਉਹ ਇੱਕ ਦਾ ਤਾਂ ਕੰਨ ਪਾੜਤਾ ਉਹਨਾਂ ਨੇ, ਇੱਕ ਦੇ ਕਾਫੀ ਸੱਟਾਂ ਮਾਰੀਆਂ ਉਹਨਾਂ ਨੇ, ਉਹ ਵੀ ਐਡਮਿਟ ਕੀਤੇ ਗਏ ਨੇ।
ਕਿੰਨੇ ਕਿੰਨੇ ਕੁ ਵਿਅਕਤੀ ਸਨ, ਕਿੰਨੇ ਕੁ ਵਹੀਕਲ ਸੀ ਉਹਨਾਂ ਕੋਲੇ?
ਉਹ ਤਾਂ ਚਾਲੀ ਪੰਜਾਹ ਦੋ ਦੋ ਤਿੰਨ ਸੌ ਅਣਗਿਣਤ ਤੀ, ਇੱਥੋਂ ਪਿੰਡ ਤੋਂ ਲੈ ਕੇ ਉਹ ਦੂਰ ਪਿੰਡ ਤੱਕ ਹੀ ਮਤਲਬ ਕਿ ਆ ਰਹੇ ਸੀਗੇ ਮਗਰ ਲਲਕਾਰੇ ਮਾਰਦੇ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦੇ ਸੀਗੇ, ਕਈਆਂ ਦੇ ਉਹ ਬੰਨੇ ਹੋਏ ਤੀ ਉੱਪਰ ਦਸਾਲੇ ਬੰਨੇ ਹੋਏ ਤੀ।
ਅੱਛਾ ਜੀ।
ਹਾਂਜੀ, ਤੇ ਸਾਡਾ ਜ਼ਮੀਨ ਦਾ ਉਹ ਫਸਲ ਵੱਢਣ ਨੂੰ ਫਿਰਦੇ ਨੇ ਸਾਡੀ, ਇਹਦੇ 'ਚ ਗਿਆਸਪੁਰੀਆ ਉਹਨਾਂ ਦੇ ਨਾਲ ਰਲਿਆ ਹੋਇਆ ਤੇ ਇੱਕ ਬੂਟਾ ਸਿੰਘ ਰਾਣੂ ਸਰਪੰਚ,
ਉਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਰਲੇ ਹੋਏ ਨੇ?
ਉਹ ਪਹਿਲਾਂ ਤੋਂ ਸਾਡੇ ਨਾਲ ਉਹ ਕਰਾ ਰਹੇ ਨੇ, ਉਹਨਾਂ ਦੇ ਬੰਦੇ ਮੂਹਰੇ ਛੱਡੇ ਹੋਏ ਨੇ ਸਾਡੇ ਨਾਲ, ਪਹਿਲਾਂ ਤੋਂ ਹੀ ਧੱਕਾ ਕਰ ਰਹੇ ਨੇ ਸਾਡੇ ਨਾਲ। ਪਹਿਲਾਂ ਸਾਡੇ 'ਤੇ ਰੇਟ ਪਵਾਇਆ ਝੂਠਾ, ਸਾਡੇ 'ਤੇ ਪਰਚਾ ਪਵਾਇਆ।
ਅੱਛਾ, ਕੀ ਕੀ ਮੰਗ? ਹਾਂਜੀ ਹਾਂਜੀ
ਅਸੀਂ ਕਹਿੰਦੇ ਸਾਡੀ ਬਾਹਰਲੇ ਜ਼ਿਲ੍ਹੇ ਤੋਂ ਸਾਡੀ ਉਹ ਕਰਵਾਈ ਜਾਵੇ ਇਨਕੁਆਰੀ, ਜੋ ਸਾਡੇ 'ਤੇ ਕੇਸ ਪਾਇਆ ਗਿਆ ਇਹਨਾਂ ਨੇ।
ਹਾਂਜੀ, ਠੀਕ ਹੈ।
ਤੇ ਪਰਿਵਾਰ ਸੁਰੱਖਿਆ ਦੀ ਵੀ ਮੰਗ ਕਰਦਾ ਪੁਲਿਸ ਤੋਂ?
ਹਾਂਜੀ, ਸੁਰੱਖਿਆ ਦੀ ਮੰਗ ਮ- ਕਰਦੇ ਹਾਂ ਅਸੀਂ। ਸਾਨੂੰ ਹੁਣ ਉਹ ਕਹਿ ਕੇ ਗਏ ਨੇ ਵੀ ਅਸੀਂ ਰਾਤ ਨੂੰ ਵੀ ਆਵਾਂਗੇ, ਤੁਹਾਡੇ ਸਾਰੇ ਪਰਿਵਾਰ ਨੂੰ ਵੱਢ ਕੇ ਜਾਵਾਂਗੇ।
ਅੱਛਾ ਜੀ।
ਹਾਂਜੀ। ਉਹ ਕਹਿੰਦੇ ਅਸੀਂ ਟੱਕੀ ਸਾਹਿਬ ਹਾਂ।
ਤੇ ਹੁਣ ਹੁਣ ਅੱਛਾ ਜੀ।
ਹਾਂਜੀ, ਤੇ ਹੁਣ ਵੀ ਪਿੰਡੋਂ ਅ, ਦੱਸਦੇ ਨੇ ਫੋਨ ਕਰਕੇ, ਕਹਿੰਦੇ ਗੰਡਾਸੇ ਕਿਰਪਾਨਾਂ ਲਈ ਫਿਰਦੇ ਨੇ ਗੱਡੀਆਂ 'ਚ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਸਿਰਫ ਜ਼ਮੀਨੀ ਵਿਵਾਦ ਕਰਕੇ ਤੁਹਾਡੇ ਤੇ
ਹਾਂਜੀ, ਜ਼ਮੀਨੀ ਵਿਵਾਦ ਕਰਕੇ ਹੀ ਸਾਡੇ ਮੇਰੇ ਭਰਾਵਾਂ ਤੇ ਪਰਚੇ ਪਾਏ ਗਏ ਨੇ। ਜ਼ਮੀਨੀ ਵਿਵਾਦ ਕਰਕੇ ਇਹ ਸਾਰਾ ਮਸਲਾ ਚੱਲ ਰਿਹਾ। ਮੇਰੇ ਭਰਾਵਾਂ ਨੂੰ ਪਰੇ ਕਰਿਆ ਇਹਨਾਂ ਨੇ ਜਾਣ ਬੁੱਝ ਕੇ ਵੀ ਕੱਲੀਆਂ ਲੇਡੀਜ਼ ਰਹਿ ਜਾਣਗੀਆਂ ਘਰੇ, ਫਿਰ ਅਸੀਂ ਜ਼ਮੀਨ ਤੇ ਕਬਜ਼ਾ ਕਰ ਲਾਂਗੇ।